ਜੀ
ਤਾਂ ਇਸ ਵਕਤ ਅਸੀਂ ਪਿੰਡ Kumbhra 'ਚ ਹੀ ਖੜੇ ਆ। ਮੇਰੇ ਪਿੱਛੇ ਤਸਵੀਰਾਂ ਦੇਖੋਗੇ, ਇਹੀ ਗਲੀ ਦੇ ਵਿੱਚ ਜਿਹੜਾ ਦਿਲਪ੍ਰੀਤ ਦਾ ਘਰ ਹੈ। ਫਿਲਹਾਲ ਪੁਲਿਸ ਦਾ ਕਰੜਾ ਪਹਿਰਾ ਹੈ, ਕਿਉਂਕਿ ਪਿੰਡ ਦੇ ਵਿੱਚ ਮਾਹੌਲ ਜਿਹੜੇ ਨੇ ਉਹ ਤਣਾਅਪੂਰਨ ਨਾ ਬਣ ਸਕੇ, ਸ਼ਾਂਤੀਪੂਰਵਕ ਤਰੀਕੇ ਦੇ ਨਾਲ ਮ੍ਰਿਤਕ ਦੇਹ ਜਿਹੜੀ ਆ ਉਸ ਨੂੰ ਪਿੰਡ ਲਿਆਂਦਾ ਜਾਣਾ, ਉਸ ਤੋਂ ਬਾਅਦ ਸੰਸਕਾਰ ਕੀਤਾ ਜਾਵੇਗਾ। ਤਾਂ ਇਸ ਤੋਂ ਪਹਿਲਾਂ ਦੱਸ ਦਈਏ ਕਿ ਜਿਹੜੇ ਪਿੰਡ ਵਾਸੀ ਨੇ ਉਹ ਵੀ ਹੁਣ ਆਪਣੀ ਸ਼ਾਂਤੀ ਬਣਾਈ ਰੱਖਣ ਦਾ ਜਿਹੜਾ ਹੈਗਾ ਉਸ ਨੂੰ ਪੁਲਿਸ ਵੱਲੋਂ ਵੀ ਕਿਹਾ ਜਾ ਰਿਹਾ ਹੈ। ਔਰ ਇਸੇ ਜਿਹੜਾ ਵਾਲਮੀਕ ਮੰਦਿਰ ਹੈ ਪਿੰਡ Kumbhra ਦੇ ਵਿੱਚ, ਇਸ ਜਗ੍ਹਾ ਦੇ ਉੱਪਰ ਪਿੰਡ ਵਾਸੀ ਜਿਹੜੇ ਇਕੱਤਰ ਹੋਏ ਹੈ।
ਜੀ
ਔਰ ਇੱਥੇ ਇਹ ਵੀ ਬੜਾ ਅਹਿਮ ਰਹੇਗਾ ਕਿ ਹੁਣ ਕਿਸ ਤਰੀਕੇ ਦੇ ਨਾਲ ਜਦੋਂ ਇੱਥੇ ਪਹੁੰਚਣਗੇ ਤਾਂ ਪਹਿਲਾਂ ਉਸ ਨੂੰ ਘਰ ਲੈ ਕੇ ਜਾਇਆ ਜਾਣਾ, ਘਰ ਲਿਜਾਣ ਤੋਂ ਬਾਅਦ ਸੰਸਕਾਰ ਕਰਨ ਜਿਹੜਾ mohali ਦੇ ਜਿਹੜਾ ਬਲੌਂਗੀ 'ਚ ਕੀਤਾ ਜਾਣਾ। ਤਾਂ ਪਿੰਡ ਵਾਸੀ ਵੀ ਸਾਡੇ ਨਾਲ ਇੱਥੇ ਗੱਲਬਾਤ ਕਰਾਂਗੇ। ਅੱਜ ਮ੍ਰਿਤਕ ਦੇਹ ਜਿਹੜੀ ਪਿੰਡ ਲਿਆਂਦੀ ਜਾਣੀ ਹੈ, ਕੀ ਕੁਝ ਤਿਆਰੀਆਂ ਨੇ, ਉਸ ਤੋਂ ਬਾਅਦ ਪਿੰਡ ਵਾਸੀਆਂ ਦਾ ਪੁਲਿਸ ਨਾਲ ਕੋਈ ਗੱਲਬਾਤ ਹੋਈ ਹੈ ਸੰਸਕਾਰ ਕਰਨ ਨੂੰ ਲੈ ਕੇ ਜਾਂ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਮਾਹੌਲ ਬਿਲਕੁਲ ਸਹੀ ਹੈ ਜੀ ਇੱਥੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਅਤੇ ਸਾਰੀਆਂ ਤਿਆਰੀਆਂ ਪੂਰੀਆਂ ਨੇ, ਮੁਕੰਮਲ ਨੇ। ਅਤੇ ਸਾਨੂੰ ਹੁਣ ਜਦੋਂ ਵੀ ਸਾਨੂੰ ਉੱਧਰੋਂ ਫੋਨ ਆਉਂਦਾ ਤਾਂ ਤਕਰੀਬਨ ਅਸੀਂ ਸਾਰੀ ਮਤਲਬ ਤਿਆਰੀ ਕਰੀ ਬੈਠੇ ਹਾਂ ਅਤੇ ਇਸ ਤਰ੍ਹਾਂ ਦਾ ਕੋਈ ਮਾਹੌਲ ਨਹੀਂ ਹੈ ਸਰ। ਆਹ ਪਿੰਡ ਵਾਸੀ।
ਅੱਛਾ, ਹੁਣ ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਹੈ ਕੋਈ? ਜਿਵੇਂ ਪਹਿਲਾਂ ਚਰਚਾ ਸੀ, ਰਾਤ ਵੀ ਕਹਿੰਦੇ ਤਣਾਅਪੂਰਨ ਮਾਹੌਲ ਹੋ ਗਿਆ ਸੀਗਾ, ਔਰ ਹੁਣ ਕੋਈ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਜਿਵੇਂ ਕੋਈ ਮੰਗ ਜਾਂ ਕੋਈ ਮਾਲੀ ਸਹਾਇਤਾ ਦੀ?
ਹਾਂ, ਮਾਲੀ ਸਹਾਇਤਾ ਜੀ, ਐਮ ਐਲ ਏ ਸਾਹਿਬ ਨੇ ਇਹਨਾਂ ਨੂੰ ਭਰੋਸਾ ਦਵਾਇਆ ਪਰਿਵਾਰ ਨੂੰ ਵੀ ਜਿੱਦਾਂ ਅਸੀਂ ਉਹਨਾਂ ਦੀ ਸਹਾਇਤਾ ਕੀਤੀ ਹੈ, ਉਸੇ ਤਰ੍ਹਾਂ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਜੀ। ਜੋ ਵੀ
ਸੋ ਕਿੱਦਾਂ ਦਾ ਜੇ ਅਸੀਂ ਗੱਲ ਕਰੀ, ਲੜਕਾ ਹੁਣ ਪਹੁੰਚ ਰਿਹਾ, ਕਾਫੀ ਲੰਮੇ ਸਮੇਂ ਤੋਂ ਉੱਥੇ ਜ਼ਖਮੀ ਹੋ ਕੇ, ਗੰਭੀਰ ਜ਼ਖਮੀ ਸੀਗਾ, ਦਾਖਲ ਰਿਹਾ, ਹਾਲਾਤ ਕੀ ਰਹੇ ਪਿੱਛੋਂ ਪਿੰਡ ਦੇ ਹੁਣ ਜਦੋਂ ਰਾਤ ਖਬਰ ਆਈ ਵੀ ਉਹਦੀ ਮੌਤ ਹੋ ਗਈ ਹੈ?
ਨਹੀਂ, ਹਾਲਾਤ ਬਿਲਕੁਲ ਠੀਕ ਸੀ। ਇਹ ਬੰਦੇ ਸਾਰੇ ਮਤਲਬ ਪੜ੍ਹੇ ਲਿਖੇ ਨੇ, ਐਸੀ ਕੋਈ ਗੱਲ ਨਹੀਂ ਹੈ। ਉਹ ਤਾਂ ਜਿਹੜੇ ਬਾਹਰਲੇ ਬੰਦੇ ਆ ਕੇ ਉਹਨਾਂ ਨੇ ਮਾਹੌਲ ਖਰਾਬ ਕਰਤਾ ਸੀ। ਮਤਲਬ ਪਿੰਡ ਵਾਸੀਆਂ ਦੀ ਇਹੋ ਜਿਹੀ ਕੋਈ ਮਤਲਬ ਉਹ ਨਹੀਂ ਸੀ, ਵਿਚਾਰ ਨਹੀਂ ਸੀ।
ਮਤਲਬ ਹੁਣ ਮੈਂ ਜਿਵੇਂ ਦੇਖੀ ਪਿਛਲੇ ਦਿਨੀ ਵੀ ਇਹ ਵੀ ਨਿਕਲ ਕੇ ਆਇਆ ਸੀ ਵੀ ਪ੍ਰਵਾਸੀਆਂ ਨੂੰ ਬਾਹਰ ਕੱਢ ਦਿਓ ਪਿੰਡ 'ਚ, ਇਸ ਤਰੀਕੇ ਦੀ ਉਸ ਦਿਨ ਵੀ ਜਦੋਂ ਧਰਨਾ ਲੱਗਾ ਸੀ ਉਸ ਦਿਨ ਵੀ ਹਾਲਾਤ ਤਣਾਅਪੂਰਨ ਬਣੇ ਸੀ, ਪੁਲਿਸ ਵੱਡੀ ਨਫਰੀ 'ਚ ਇੱਥੇ ਪਹੁੰਚੀ ਸੀ, ਰਾਤ ਵੀ ਇਹ ਖਬਰ ਤੋਂ ਬਾਅਦ ਪੁਲਿਸ ਪਹੁੰਚੀ ਹੋਈ ਹੈ। ਸੋ ਹੁਣ ਪੁਲਿਸ ਦੇ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ?
ਨਹੀਂ, ਪ੍ਰਵਾਸੀਆਂ ਦੀ ਮਤਲਬ ਕੱਢਣ ਦੀ ਕੋਈ ਐਸੀ ਗੱਲ ਨਹੀਂ ਹੋਈ, ਉਹ ਤਾਂ ਆਪਣੇ ਆਪ ਹੀ ਛੱਡ ਕੇ ਚਲੇ ਗਏ ਨੇ ਸਾਰੇ। ਕਿਸੇ ਨੇ ਕਿਸੇ ਨੂੰ ਦਬਾਅ ਨਹੀਂ ਦਿੱਤਾ, ਕਿਸੇ ਤੇ ਕੋਈ ਪ੍ਰੈਸ਼ਰ ਨਹੀਂ ਪਾਇਆ ਕਿਸੇ ਤੇ, ਉਹ ਤਾਂ ਆਪਣੇ ਆਪ ਹੀ ਡਰਦੇ ਮਤਲਬ ਖਾਲੀ ਕਰਕੇ ਚਲੇ ਗਏ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਪਿੰਡ ਵਾਸੀ ਇਕੱਤਰ ਹੋਏ ਆ, ਫਿਰ ਵਾਰ ਇੱਕ ਵਾਰ ਫਿਰ ਤੋਂ ਮੈਂ ਉਹ ਗਲੀ ਜ਼ਰੂਰ ਦਿਖਾਊਂਗਾ ਇੱਥੇ।
ਜੀ ਮਨਜੋਤ, ਜਿਸ ਤਰੀਕੇ ਦੇ ਨਾਲ ਇਹ ਪਿੰਡ ਵਾਸੀ ਜ਼ਿਕਰ ਕਰ ਰਹੇ ਸੀ, ਮਨਜੋਤ, ਇਹ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਦੂਜਾ ਜੋ ਨੌਜਵਾਨ ਉਸ ਵਕਤ ਕਤਲ ਹੋਇਆ ਸੀ, ਉਹ ਭਰੋਸਾ ਜਿਹੜਾ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਵੱਲੋਂ, ਸਰਕਾਰ ਦੇ ਵੱਲੋਂ ਦਿੱਤਾ ਗਿਆ, ਤਾਂ ਕੀ ਇਹ ਦੂਜਾ ਪਰਿਵਾਰ ਵੀ, ਹਾਲਾਂਕਿ ਪਰਿਵਾਰ ਤੈਅ ਕਰੇਗਾ, ਪਿੰਡ ਵਾਸੀ ਚਾਹੇ ਕੁਝ ਵੀ ਜਿਹੜਾ ਜ਼ਿਕਰ ਕਰਦੇ ਨਜ਼ਰ ਆਉਣ, ਕਿ ਇਹ ਭਰੋਸਾ ਹੀ ਸਿਰਫ ਕਾਫੀ ਹੈ ਜਾਂ ਫਿਰ ਉਹ ਲਿਖਤੀ ਤੌਰ ਦੇ ਉੱਤੇ ਵੀ ਕੋਈ ਅਜਿਹੀ ਸਹਾਇਤਾ ਦਾ ਜਿਹੜਾ ਮੰਗ ਕਰ ਰਹੇ ਨੇ ਕਿ ਲਿਖਤੀ ਤੌਰ ਦੇ ਉੱਤੇ ਕੀ ਸਹਾਇਤਾ ਦਾ ਜਿਹੜਾ ਜ਼ਿਕਰ ਸਰਕਾਰ ਕਰੇਗੀ, ਤੁਹਾਨੂੰ ਲਿਖ ਕੇ ਦੇਵੇ?
ਜੀ ਬਿਲਕੁਲ, ਅ, ਜਦੋਂ ਪਹਿਲਾ ਨੌਜਵਾਨ ਦੀ ਮੌਤ ਹੁੰਦੀ ਹੈ ਤਾਂ ਉਦੋਂ ਇਹ ਪੂਰਾ ਚਰਚਾ ਦਾ ਵਿਸ਼ਾ ਬਣਿਆ ਸੀ, ਕਿਉਂਕਿ ਪਿੰਡ ਵਾਸੀ ਜਾਂ ਫਿਰ ਅ, ਪਰਿਵਾਰਕ ਮੈਂਬਰਾਂ ਦਾ ਇਹ ਵੀ ਕਹਿਣਾ ਸੀ ਕਿ ਤੁਸੀਂ ਸਾਨੂੰ ਲਿਖਤੀ ਰੂਪ ਦੇ ਵਿੱਚ ਦਿਓ ਕਿ ਸਾਡੀ ਮਾਲੀ ਸਹਾਇਤਾ ਕਿਹ ਦਿੱਤੀ ਜਾਣੀ ਹੈ, ਔਰ ਪਰਿਵਾਰਕ ਮੈਂਬਰ ਨੂੰ ਜਿਹੜੀ ਨੌਕਰੀ ਦਾ ਜ਼ਿਕਰ ਹੋ ਰਿਹਾ ਸੀ ਉਹ ਵੀ ਅ, ਲਗਾਤਾਰ ਸਾਹਮਣੇ ਆ ਰਹੀ ਸੀ ਚਰਚਾ। ਪਰ ਅੱਜ ਜੇਕਰ ਗੱਲ ਕਰੀ ਤਾਂ ਅੱਜ ਅਜਿਹੀ ਕੋਈ ਗੱਲਬਾਤ ਫਿਲਹਾਲ ਨਹੀਂ ਹੋਈ, ਕਿਉਂਕਿ ਹੁਣ ਪਿੰਡ ਵਾਸੀਆਂ ਦਾ ਕਹਿਣਾ ਹੈ, ਪਿੰਡ ਦੇ ਬਹੁਤ ਵਾਰ ਬੰਦੇ ਵੀ ਇੱਥੇ ਮੌਜੂਦ ਹੈ, ਉਹਨਾਂ ਦਾ ਕਹਿਣਾ ਹੈ ਕਿ ਸਾਡੀ ਐਮਐਲਏ ਜੋ ਵਿਧਾਇਕ ਨੇ ਮੌਕੇ ਦੇ, ਉਹਨਾਂ ਨਾਲ ਗੱਲ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਅ, ਜੋ ਵੀ ਮਾਲੀ ਸਹਾਇਤਾ ਜਾਂ ਜਿਸ ਤਰੀਕੇ ਦੀ ਵੀ ਮਦਦ ਹੋ ਸਕੂਗੀ ਅਸੀਂ ਲਿਖਤੀ ਰੂਪ 'ਚ ਵੀ ਲਿਖ ਕੇ ਦੇਵਾਂਗੇ, ਔਰ ਜ਼ਰੂਰ ਉਸ ਮਦਦ ਜਿਹੜੀ ਹੈ ਉਹ ਪਿੰਡ ਅ, ਜਿਹੜਾ ਪਰਿਵਾਰਕ ਮੈਂਬਰ ਆ ਦਿਲਪ੍ਰੀਤ ਦੇ ਮਾਤਾ ਪਿਤਾ ਨੂੰ ਉਹ ਦਿੱਤੀ ਜਾਣੀ ਹੈ। ਸੋ ਹੁਣ ਪਿੰਡ ਵਾਸੀ ਵੀ ਇਕੱਤਰ ਹੋਇਆ, ਇੰਤਜ਼ਾਰ ਹੈ ਮ੍ਰਿਤਕ ਦੇਹ ਆਉਣੀ ਹੈ।
ਜੀ ਜੀ ਠੀਕ ਹੈ
ਮ੍ਰਿਤਕ ਦੇਹ ਤੋਂ ਬਾਅਦ ਅ, ਜਦੋਂ ਸੰਸਕਾਰ ਕਰਾਉਣਾ ਹੈ ਤਾਂ ਤਮਾਮ ਪਿੰਡ ਵਾਸੀ ਇਕੱਤਰ ਹੋ ਕੇ ਸੰਸਕਾਰ ਵੀ ਜਿਹੜਾ ਹੈ ਜ਼ਰੂਰ ਕਰਨ ਜਾਣਗੇ। ਸੋ ਪਹਿਲਾਂ ਪਿੰਡ ਦੇ ਐਂਟਰੀ ਪੁਆਇੰਟ ਦੇ ਉੱਤੇ ਵੀ ਪੁਲਿਸ ਦੀ ਨਫਰੀ ਹੈ, ਔਰ ਜਿਹੜਾ ਘਰ ਹੈ, ਇਹ ਘਰ ਅ, ਜਿਹੜਾ ਰਸਤਾ ਹੈ, ਇਹ ਘਰ ਦੇ ਜਾਣ ਵਾਲਾ ਰਸਤਾ ਹੈ, ਤਾਂ ਉੱਥੇ ਵੀ ਪੂਰਨ ਤੌਰ ਦੇ ਉੱਪਰ ਪੁਲਿਸ ਦੀ ਨਫਰੀ ਜਿਹੜੀ ਤਾਇਨਾਤ ਕੀਤੀ ਗਈ ਹੈ। ਕਿਸੇ ਵੀ ਅ, ਅੰਦਰ ਜਿਹੜਾ ਹੈਗਾ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਕੋਈ ਵੀ ਵਿਅਕਤੀ ਜਿਹੜਾ ਹੈ ਉਸ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਪਰ ਅ, ਇਸ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ ਪਿੰਡ ਵਾਸੀ ਇਕੱਤਰ ਜ਼ਰੂਰ ਹੋ ਰਹੇ ਨੇ, ਪਰ ਇਹ ਵੀ ਨਾਲ ਕਿਹਾ ਜਾ ਰਿਹਾ ਹੈ ਕਿ ਅ, ਜਿਵੇਂ ਵੀ।
ਜੀ।